ਉਹਦਾ ਸਿੱਟਾ ਬਹੁਤ ਤਗੜਾ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ। ਪਿੰਡ ਸਰਾਵਾਂ ਆਏ ਹੋਏ ਆ, ਫਰੀਦਕੋਟ ਦਾ ਇੱਕ ਪਿੰਡ ਹੈ ਜੈਤੋ ਦੇ ਨੇੜੇ, ਤੇ ਉੱਥੋਂ ਦੇ ਕਿਸਾਨ ਮਾਸਟਰ ਸੁਖਮੰਦਰ ਸਿੰਘ ਜੀ ਹੈ, ਤੇ ਜਿਨ੍ਹਾਂ ਦੀ ਤੁਹਾਨੂੰ ਕਣਕ ਦਿਖਾਵਾਂਗੇ। ਜਦੋਂ ਅਸੀਂ 17 ਜਨਵਰੀ ਨੂੰ ਆਏ ਸੀ ਤਾਂ ਉਦੋਂ ਕਣਕ ਇਹਨਾਂ ਨੇ ਬਿਜਾਈ ਕੀਤੀ, ਸਿੱਟਾ ਹੀ ਦਿੱਤਾ ਸੀਗਾ। ਤੇ ਆ ਸੁਖਮੰਦਰ ਸਿੰਘ ਜੀ ਹੈ, ਤਾਂ ਉਹ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਇਹ ਕਣਕ ਨਹੀਂ ਹੋਣੀ, ਛਿੱਟਾ ਦਿੱਤਾ ਸੀਗਾ, ਨਾਲੇ ਜਨਵਰੀ ਨੂੰ ਬਜਾਂਦ ਵੇਖੋ ਜਨਵਰੀ ਦੀ ਹੈ।
12 13 ਜਨਵਰੀ।
12 13 ਜਨਵਰੀ ਦੀ ਸੀ, ਅਸੀਂ 17 ਨੂੰ ਆਏ ਸੀਗੇ। ਤਾਂ ਸੁਖਮੰਦਰ ਸਿੰਘ ਜੀ ਦਾ ਕਹਿਣਾ ਸੀਗਾ ਵੀ ਤੁਸੀਂ ਸਾਡੇ ਕੋਲੇ 17 ਮਾਰਚ ਨੂੰ ਆਓ। ਚਲੋ ਸਾਡਾ ਨਹੀਂ ਟਾਈਮ ਲੱਗਿਆ, ਮੇਰੇ ਨਾਲ ਮੇਰੇ ਸਾਥੀ ਗੋਰਾ ਜੀ ਹੈ, ਤੇ ਅੱਜ ਸਾਡਾ 4 ਅਪ੍ਰੈਲ ਨੂੰ ਟਾਈਮ ਲੱਗਿਆ। ਤਾਂ ਸੁਖਮੰਦਰ ਸਿੰਘ ਜੀ ਕੁਦਰਤੀ ਖੇਤ ਵਿੱਚ ਹੀ ਸੀਗੇ, ਤੇ ਸੁਖਮੰਦਰ ਸਿੰਘ ਜੀ ਨੇ ਕਿਹਾ ਸੀਗਾ, ਸੁਖਮੰਦਰ ਸਿੰਘ ਜੀ ਤੁਸੀਂ ਕੀ ਕਿਹਾ ਸੀਗਾ ਦੱਸੋ ਖਾਂ ਮਾੜਾ ਜਿਹਾ।
ਨਹੀਂ, ਹੁਣ ਨਹੀਂ ਦੁਬਾਰਾ ਕਹਿਣਾ ਜੀ ਆਪਾਂ।
ਆਪਣੇ ਦੋਸਤਾਂ ਨੂੰ ਨਹੀਂ, ਸਤਿ ਸ੍ਰੀ ਅਕਾਲ ਤਾਂ ਬੁਲਾਓ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹਾਂ, ਤੇ ਆਹ ਉਹੀ ਕਣਕ ਹੈ?
ਉਹੀ ਕਣਕ ਹੈ ਜਿਹੜੀ ਤੁਸੀਂ ਕਹਿੰਦੇ ਸੀ ਦਿਸ ਨਹੀਂ ਰਹੀ ਇਹ।
ਤੇ
ਮੈਂ ਤੁਹਾਨੂੰ ਕਿਹਾ ਸੀ ਤੁਸੀਂ ਆਏ ਹੋ 17 ਮਾਰਚ ਨੂੰ, ਵੀ 2 ਮਹੀਨਿਆਂ ਬਾਅਦ।
ਹਾਂਜੀ।
ਤੇ ਅੱਜ ਦੇਖੋ ਬਾਬੇ ਦੀ ਕਿਰਪਾ ਹੈ ਜੀ, ਖੇਤ ਹਰਿਆ ਭਰਿਆ।
ਅੱਛਾ, ਆਹ ਹੁਣ ਕਣਕ ਤੁਸੀਂ ਦੇਖ ਰਹੇ ਹੋ, ਵਧੀਆ।
2851 ਵੈਰਾਈਟੀ ਹੈ ਜੀ।
ਇਹ 2851 ਵੈਰਾਈਟੀ ਹੈ, ਕੁਛ ਵਿੱਚ ਮਿਲਾਵਟ ਵੀ ਹੈਗੀ ਹੈ ਬੀਜ ਦੀ, ਤੁਸੀਂ ਦੇਖ ਹੀ ਰਹੇ ਹੋਵੋਗੇ। ਤਾਂ ਸੁਖਮੰਦਰ ਸਿੰਘ ਜੀ, ਇਹ ਜਿਹੜੀ ਕਣਕ ਹੈ, ਇਹਨੂੰ ਕਿੰਨੇ ਪਾਣੀ ਲੱਗ ਗਏ, ਕੀ ਕੁਛ ਪਾਇਆ, ਯੂਰੀਆ, DAP ਜਾਂ ਕੁਛ ਵੀ ਹੈ?
ਜਿਹੜੀ ਇਹਦੀ ਖੁਰਾਕ ਹੈ ਜੀ, ਉਹ ਤਾਂ ਦੂਸਰੀਆਂ ਕਣਕਾਂ ਦੀ ਤਰ੍ਹਾਂ ਨਾਰਮਲੀ ਹੈ ਜੀ।
ਹਾਂਜੀ।
ਜਿਵੇਂ ਦੂਸਰੀ ਕਣਕ ਦੀ ਆਪਾਂ ਸੇਵਾ ਕਰਦੇ ਹਾਂ, ਉਨੀ ਪੈਣੀ ਹੈ।
ਹਾਂਜੀ।
ਪਾਣੀ ਇਹ ਇੱਕ ਵੱਧ ਲੈ ਜੂਗੀ ਜੀ।
ਪਾਣੀ ਕਿੰਨੇ ਲੈ ਲਏ?
ਪਾਣੀ ਇਹ ਪੰਜ ਲੈ ਜੂਗੀ, ਦੂਸਰੀਆਂ ਕਣਕਾਂ ਦੇ ਚਾਰ ਲੱਗਦੇ, ਪੰਜ ਲੈ ਜੂਗੀ। ਹਜੇ ਇਹ ਚਾਰਾਂ ਪੰਜਾਂ ਦਿਨਾਂ ਨੂੰ ਇੱਕ ਪਾਣੀ ਹੋਰ ਲਊਗੀ।
ਅੱਛਾ।
ਹਾਂਜੀ, ਦੂਜੀਆਂ ਕਣਕਾਂ ਵਿਸਾਖੀ ਤੇ ਆਉਣਗੀਆਂ, ਇਹ 8-10 ਵਿਸਾਖ ਤੱਕ ਪੱਕ ਜੂਗੀ।
ਅੱਛਾ, ਕਿੱਲੇ ਦਾ ਬੀਜ ਕਿੰਨਾ ਪਾਇਆ ਸੀ ਇਹ?
ਇਹ ਬੀਜ ਪੈਂਦਾ ਜੀ 65-66 ਕਿਲੋ ਕਿੱਲੇ ਦਾ।
ਉਹ ਮਤਲਬ ਲੇਟ ਬਾਹਲਾ ਸੀਗਾ।
ਹਾਂ, 8 ਕਿਲੋ ਕਨਾਲ ਦਾ।
8 ਕਿਲੋ ਕਨਾਲ ਦਾ ਲੇਟ ਪਾਇਆ ਸੀ ਨਾ ਬੀਜ। ਹੁਣ ਜਨਵਰੀ ਚ ਵੇਖੋ ਕਿਹੜੀ ਬਜਾਂਦ ਹੁੰਦੀ, ਇਹਨਾਂ ਨੇ ਜਨਵਰੀ ਚ ਛਿੱਟਾ ਦੇ ਕੇ ਮਤਲਬ ਪਾਣੀ ਲਾਇਆ ਸੀਗਾ।
ਜਦੇ ਮੀਂਹ ਪੈ ਰਿਹਾ ਸੀ, ਮੀਂਹ 'ਚ ਛਿੱਟਾ ਦਿੱਤਾ ਜੀ ਇਹਦਾ।
ਅੱਛਾ, ਮੀਂਹ 'ਚ ਛਿੱਟਾ ਦਿੱਤਾ।
ਹਾਂ, ਪੈ ਰਿਹਾ ਮੀਂਹ 'ਚ, 12-13 ਤਰੀਕ ਵਾਲਾ ਮੀਂਹ ਸਾਰਿਆਂ ਨੂੰ ਯਾਦ ਹੋਊਗਾ।
ਤੇ ਸੁਖਮੰਦਰ ਜੀ, ਜਿਵੇਂ ਆਹ ਹੁਣ ਕਣਕ ਆਈ ਪਈ ਹੈ, ਹਨਾ, ਆਹ ਤਾਂ ਹੁਣ ਪੱਕੀ ਪਈ ਹੈ, ਸਮਝ ਵੀ ਇਹ ਤਾਂ 5-7 ਦਿਨਾਂ ਨੂੰ ਵੱਢਣ ਵਾਲੀ ਹੈ।
ਪੰਜ ਚਾਰ ਦਿਨਾਂ ਤੱਕ ਵੱਢੀ ਜਾਣੀ। ਹਾਂਜੀ ਹਾਂਜੀ।
ਤੇ ਆਹ ਕਣਕ ਕਦੋਂ ਆਊਗੀ ਫਿਰ ਆਪਣੀ ਇਹ?
ਇਹ ਉਦੋਂ ਹਫ਼ਤਾ ਬਾਅਦ ਆ ਜੂਗੀ ਜੀ, ਹਾੜੀ ਇੱਕੇ ਦਮ ਆ ਜਾਂਦੀ ਹੈ।
ਮਤਲਬ ਵੀ ਜੇ 5-7 ਦਿਨਾਂ ਨੂੰ ਆਊਗੀ ਜਾਂ 10 ਦਿਨਾਂ ਤੱਕ, ਇਹ 15 ਨੂੰ ਆ ਜਾਊਗੀ, ਮਤਲਬ ਵੀ ਹਫ਼ਤਾ ਬਾਅਦ ਆ ਜਾਊਗੀ।
ਇਹ 15 ਦਿਨਾਂ ਨੂੰ ਆ ਜੂਗੀ। ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ, ਜਿੱਥੇ ਆਪਾਂ ਨੂੰ ਐ ਲੱਗਦਾ ਹੁੰਦਾ ਨਾ ਵੀ ਇਹਨਾਂ ਨੇ ਸਿੱਧ ਕਰਕੇ ਦਿਖਾਤਾ ਵੀ ਇੰਨੀ ਲੇਟ ਬਿਜਾਈ ਹੈ ਜਿਹੜੀ ਤਾਂ ਵੀ ਕਣਕ ਦੀ ਨਹੀਂ ਹੁੰਦੀ, ਤੇ ਇਹਨਾਂ ਨੇ ਮੀਂਹ ਤੇ ਇੱਕ ਛਿੱਟਾ ਦਿੱਤਾ ਤੇ ਕਣਕ ਦਾ ਤਾਂ ਠੀਕ ਹੈ ਬੀਜ ਤਾਂ ਵੱਧ ਪਾਇਆ, ਤੇ ਅੱਜ ਤੁਸੀਂ ਕਣਕ ਦੇਖ ਰਹੇ ਹੋ, ਠੀਕ ਹੈ, ਲੇਟ ਫੇਟ।
ਇੱਕ ਕੋਟਕਪੂਰੇ ਤੋਂ ਕਿਸਾਨ ਹੈ ਜੀ, ਮਾਨ ਫਾਰਮ ਤੇ ਨਾਂ ਤੇ ਉਹਨਾਂ ਦਾ ਪੇਜ ਵੀ ਹੈ, ਮਾਨ ਕੋਟਕਪੂਰੇ ਵਾਲਾ ਬਾਈ।
ਹਾਂਜੀ।
ਸਬਜ਼ੀ ਲਾਉਂਦੇ ਆ, ਗੋਭੀ ਲਾਉਂਦੇ ਆ।
ਹਾਂਜੀ।
ਉਹ ਗੋਭੀ ਤੋਂ ਬਾਅਦ ਵੱਢ ਕੇ ਗੋਭੀ, ਉਹ 2851 ਕਣਕ ਇਸੇ ਤਰ੍ਹਾਂ ਹੀ 65-70 ਕਿਲੋ ਪਾ ਕੇ ਕਰਦੇ ਹੁੰਦੇ। ਉਹਨਾਂ ਦੀ ਕਣਕ ਬਹੁਤ ਭਾਰੀ ਤੇ ਬਹੁਤ ਸੋਹਣੀ ਹੈ।
ਹਾਂਜੀ,
ਕਿਸੇ ਦਾ ਸਮਾਂ ਲੱਗੇ, ਉਹਨਾਂ ਦੀ ਵੀਡੀਓ ਜ਼ਰੂਰ ਬਣਾਉਣੀ ਚਾਹੀਦੀ ਹੈ। ਉਹ ਆਪ ਹੀ ਆਪਦੇ ਪੇਜ ਤੇ ਪਾਉਂਦੇ ਰਹਿੰਦੇ ਆ, ਮਾਨ ਫਾਰਮ ਕੋਟਕਪੂਰਾ।
ਬਿਲਕੁਲ ਜੀ। ਅੱਛਾ, ਮਾਨ ਫਾਰਮ ਕੋਟਕਪੂਰਾ।
ਕੋਟਕਪੂਰਾ। ਹਾਂਜੀ।
ਠੀਕ ਹੈ ਜੀ। ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਇਹ ਕਣਕ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਸੁਖਮੰਦਰ ਸਿੰਘ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਕਹਿੰਦੇ ਸੀਗੇ ਵੀ ਇਹ ਜਿਹੜੀ ਬਿਜਾਈ ਹੈ ਪੁਰਾਣੇ ਵਿਰਾਸਤੀ ਬਿਜਾਈ ਹੈ, ਵੀ ਸਾਡੇ ਰਵਾਇਤੀ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਐਂ ਲੇਟ ਫੇਟ ਬੀਜਦੇ ਹੁੰਦੇ ਸੀਗੇ। ਤਾਂ ਗੋਰਾ ਜੀ, ਤੁਹਾਡਾ ਕੀ ਕਹਿਣਾ ਇਸ ਬਾਰੇ?
ਮੇਰਾ ਇੱਕ ਕਹਿਣਾ, ਜਿਵੇਂ ਸੁਖਮੰਦਰ ਮਾਸਟਰ ਜੀ ਨੇ, ਇਹ ਕੁਦਰਤ ਪੱਖੀ ਸੋਚ ਵਾਲੇ ਬੰਦੇ ਨੇ, ਜਿਹੜੀ ਆਪਣੀ ਪੁਰਾਣੀ ਖੇਤੀ ਸੀ ਉਸ ਨੂੰ ਪਹਿਲ ਦਿੰਦੇ ਨੇ। ਇਹਨਾਂ ਨੇ ਆਪਦੇ ਖੇਤ ਦੇ ਵਿੱਚ ਯੂਰੀਆ DAP ਪਾਈ ਹੈ, ਪਰ ਇਹਦੇ ਉੱਤੇ ਕੋਈ ਕੀਟਨਾਸ਼ਕ ਸਪਰੇਅ ਨਹੀਂ ਕੀਤੀ। ਉਹਦਾ ਕਾਰਨ ਕੀ ਹੈ? ਕੀਟਾਂ ਬਾਰੇ ਥੋੜ੍ਹੇ ਜਾਗਰੂਕ ਆ। ਜੇ ਤੁਹਾਨੂੰ ਦਿਖਾਵਾਂ ਕਿ ਪਛੇਤੀਆਂ ਕਣਕਾਂ ਦੇ ਵਿੱਚ ਆਮ ਸੁੰਡੀ ਜਾਂ ਤੇਲਾ ਵੱਧ ਪੈਂਦਾ ਹੁੰਦਾ, ਤਾਂ ਤੁਸੀਂ ਵੇਖੋ, ਇਹ ਜਾਣਦੇ ਨੇ ਲੇਡੀ ਬਰਡ ਬੀਟਲ ਕਿੰਨੀ ਫਿਰ ਰਹੀ ਹੈ ਇਹਦੇ ਵਿੱਚ।
ਹਾਂ,
ਤੇ ਉਹ ਜੇ ਕਿਤੇ ਕੋਈ ਮਾੜਾ ਮੋਟਾ ਤੇਲਾ ਹੈ ਵੀ ਤਾਂ ਉਹਨੂੰ ਨਾਲ ਦੀ ਨਾਲ ਖਾ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ,
ਵਿੱਚ ਆਵਾਜ਼ ਆਉਂਦੀ ਹੈ ਜੀ।
ਆਹ ਦੇਖ ਸਕਦੇ ਹੋ।
ਹਾਂਜੀ ਹਾਂਜੀ, ਜੇ ਤੁਸੀਂ ਵਾਹਣ ਦੇ ਵਿੱਚ ਵੜੋਗੇ ਆਵਾਜ਼ ਆਊਗੀ।
ਹਾਂ, ਬਿਲਕੁਲ। ਅੱਛਾ ਜੀ, ਇਹ ਲੇਡੀ ਬਰਡ ਬੀਟਲ ਹੈ।
ਇਹ ਲੇਡੀ ਬਰਡ ਬੀਟਲ ਹੈ ਤੇ ਇਹ ਜਿਹੜੀ ਇਹਨਾਂ ਦੀ ਸੋਚ ਆ ਬਹੁਤ ਵਧੀਆ ਵੀ ਕੀਟਾਂ ਨੂੰ ਨਾ ਮਾਰ ਕੇ ਆਪਦੀ ਜਿਹੜੀ ਖੇਤੀ ਆ ਉਹਨੂੰ ਕਾਇਮ ਰੱਖਣਾ, ਤੇ ਕੁਦਰਤ ਪੱਖੀ ਇਹਨਾਂ ਦੀ ਸੋਚ ਹੈ, ਉਹਨੂੰ ਅਸੀਂ ਸਲਾਮ ਕਰਦੇ ਹਾਂ। ਤੇ ਵਧੀਆ ਚੰਗਾ ਲੱਗਦਾ ਇਹੋ ਜਿਹੇ ਇਨਸਾਨਾਂ ਨੂੰ ਮਿਲ ਕੇ ਤੇ ਕੁਝ ਸਿੱਖਣ ਨੂੰ ਵੀ ਮਿਲਦਾ, ਤੇ ਇਹੋ ਜਿਹੀਆਂ ਰੂਹਾਂ ਨੂੰ ਮਿਲ ਕੇ ਸਾਨੂੰ ਵੀ ਬਹੁਤ ਬਹੁਤ
ਧੰਨਵਾਦ ਜੀ,
ਗੋਰਾ ਜੀ, ਗੋਰਾ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ।
ਤੇ ਮਾਸਟਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ ਜੀ, ਪਹੁੰਚਣ ਤੇ ਧੰਨਵਾਦ।
ਤਾਂ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਇਹ ਤੁਹਾਨੂੰ ਕਣਕ ਕਿਵੇਂ ਲੱਗੀ ਤੇ ਬਾਈ ਵਰਗਿਆਂ ਦੇ ਜਿਹੜੇ ਕੰਮਕਾਰ ਹੈ, ਤਕਨੀਕਾਂ, ਇਹ ਕਿਸ ਤਰ੍ਹਾਂ ਲੱਗੀਆਂ। ਧੰਨਵਾਦ ਜੀ, ਸ਼ੁਕਰੀਆ।